ਰਾਹੁਲ ਗਾਂਧੀ ਜੀ ਜਿੰਨਾ ਸਿੱਖਾਂ ਦੇ ਵਿੱਚ ਸਿੱਖੀਜ਼ਮ 'ਚ ਫੇਥ ਰੱਖਦੇ ਨੇ, ਸਿੱਖਾਂ ਨਾਲ ਜਿੰਨਾ ਪਿਆਰ ਕਰਦੇ ਨੇ, ਪਿਛਲੇ ਸਾਲ ਅਕਤੂਬਰ ਵਿੱਚ 2 ਦਿਨ ਦਰਬਾਰ ਸਾਹਿਬ 'ਚ ਉਹਨਾਂ ਨੇ ਸੇਵਾ ਕੀਤੀ ਜਾ ਕੇ, ਦਿਲੋਂ ਸੇਵਾ ਕੀਤੀ। ਜਿਨ੍ਹਾਂ ਨਾਲ ਵੀ ਜ਼ਿਆਦਤੀਆਂ ਕੋਈ ਸੈਂਟਰ ਦੀਆਂ ਏਜੰਸੀਆਂ ਸੈਂਟਰ ਕਰ ਰਹੀ ਹੈ, ਉਹਨਾਂ ਨੂੰ ਪ੍ਰੋਟੈਕਟ ਕਰਨ ਦਾ ਕੰਮ ਮੈਂ ਕਰਾਂਗਾ as a leader of the opposition। ਕੋਈ ਵੀ ਇੱਕ ਇਹੋ ਜਿਹਾ ਸ਼ਬਦ ਨਹੀਂ ਹੈ ਜਿਹੜਾ ਦੇਸ਼ ਦੇ ਇੰਟਰਸਟ ਦੇ ਖਿਲਾਫ ਹੋਵੇ, ਕਿਸੇ ਧਰਮ ਦੇ ਖਿਲਾਫ ਹੋਵੇ। ਚਾਰ ਕਿਸਾਨ ਲੀਡਰ ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਵਿੱਚ ਇੱਕ ਡੱਲੇਵਾਲ ਸਾਹਿਬ ਸੀ, ਦੂਸਰੇ ਸਾਹਿਬ ਬਲਦੇਵ ਸਿੰਘ ਸਿਰਸਾ। ਉਹ ਦਿੱਲੀ ਹਵਾਈ ਅੱਡੇ ਤੋਂ ਜਾ ਰਹੇ ਸੀ ਤਾਮਿਲਨਾਡੂ ਕਿਸਾਨਾਂ ਦੀ ਮੂਵਮੈਂਟ ਦੇ ਇੱਕ ਮੀਟਿੰਗ ਵਾਸਤੇ। ਉਹਨਾਂ ਨੇ ਸਾਰਿਆਂ ਨੇ ਸ੍ਰੀ ਸਿੰਘ ਸ੍ਰੀ ਸਾਹਿਬ ਪਾਇਆ ਸੀ। ਇਹਨਾਂ ਲੋਕਾਂ ਦੇ ਹੱਥ 'ਚ ਪੰਜਾਬ ਦੇ ਦਿੱਤਾ ਹੈ। ਨਾ ਤੇ ਇਹਨਾਂ 'ਚ ਪੜ੍ਹਿਆ ਲਿਖਿਆ ਕੋਈ ਨਹੀਂ, ਨਾ ਇਹਨਾਂ 'ਚ ਵਿਜ਼ਨ ਹੈ ਕਿਸੇ ਕੋਲ। ਚੀਫ ਮਿਨਿਸਟਰ ਜਿਹੜਾ ਉਹ AM ਤੇ PM ਦੇ ਹਿਸਾਬ ਨਾਲ ਚੱਲਦਾ। ਦੁਪਹਿਰ ਤੋਂ ਪਹਿਲੇ ਭਗਵੰਤ ਕੁਝ ਹੁੰਦਾ, ਦੁਪਹਿਰ ਤੋਂ ਬਾਅਦ ਭਗਵੰਤ ਕੁਝ ਹੋਰ ਹੀ ਚੀਜ਼ ਬਣ ਜਾਂਦਾ।
PartapSinghbajwa ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਰਾਹੁਲ ਗਾਂਧੀ ਦਾ ਬਿਆਨ ਆਇਆ ਤੇ bjp ਉਸ ਤੇ ਹਮਲਾਵਰ ਹੁੰਦੀ ਨਜ਼ਰ ਆ ਰਹੀ ਹੈ। ਉਹ ਕਹਿ ਰਹੀ ਹੈ ਕਿ ਤੁਸੀਂ ਸਿੱਖਾਂ ਦਾ ਅਪਮਾਨ ਕਰ ਰਹੇ ਹੋ ਤੇ ਦੇਸ਼ ਨੂੰ ਤੋੜਨ ਵਾਲੀ ਗੱਲ ਕਰ ਰਹੇ ਹੋ।
ਸਿੱਖਾਂ ਦਾ ਰਾਹੁਲ ਗਾਂਧੀ ਜੀ ਜਿੰਨਾ ਸਿੱਖਾਂ ਦੇ ਵਿੱਚ ਸਿੱਖੀਜ਼ਮ 'ਚ ਫੇਥ ਰੱਖਦੇ ਨੇ, ਸਿੱਖਾਂ ਨਾਲ ਜਿੰਨਾ ਪਿਆਰ ਕਰਦੇ ਨੇ, ਪਿਛਲੇ ਸਾਲ ਅਕਤੂਬਰ ਵਿੱਚ 2 ਦਿਨ ਦਰਬਾਰ ਸਾਹਿਬ 'ਚ ਉਹਨਾਂ ਨੇ ਸੇਵਾ ਕੀਤੀ ਜਾ ਕੇ, ਦਿਲੋਂ ਸੇਵਾ ਕੀਤੀ। ਕੋਈ ਪੋਲੀਟੀਕਲ ਏਮ ਨਹੀਂ ਸੀ, ਕੋਈ ਪੰਜਾਬ ਦਾ ਪੋਲੀਟੀਕਲ ਲੀਡਰ ਨਾਲ ਨਹੀਂ ਰੱਖਿਆ ਉਹਨਾਂ ਨੇ। ਉਹ ਹਰ ਹਿੰਦੁਸਤਾਨੀ ਦਾ ਇੱਜ਼ਤ ਕਰਦੇ ਨੇ। ਵੇਖੋ, ਇੱਕ ਸਾਰਿਆਂ ਨਾਲੋਂ ਵੱਡੀ ਮੈਂ ਆਪਣੇ ਲੀਡਰ ਨੂੰ ਦਾਦ ਦੇਵਾਂਗਾ, congress ਪਾਰਟੀ ਉਹ ਹੈ ਜਿਹੜੀ ਹਰ ਧਰਮ ਦੀ, ਹਰ ਫਿਰਕੇ ਦੀ ਇੱਜ਼ਤ ਮਾਨ ਕਰਦੀ ਹੈ। ਤੋ ਰਾਹੁਲ ਜੀ ਨੇ ਜੋ ਕੁਝ ਵੀ ਕਿਹਾ ਅਮਰੀਕਾ 'ਚ, ਉਹਦੇ ਨਾਲ ਦੇਸ਼ ਨੂੰ ਵੀ ਮਜ਼ਬੂਤੀ ਮਿਲੀ ਹੈ, ਡੈਮੋਕ੍ਰੇਸੀ ਨੂੰ ਵੀ ਮਜ਼ਬੂਤੀ ਮਿਲੀ ਹੈ। ਉਹਨਾਂ ਨੇ ਬੇਸਿਕਲੀ ਇੱਕੋ ਗੱਲ ਕਹੀ ਸੀ ਕਿ ਜਿਹੜੀ ਕਨਸਟੀਟਿਊਸ਼ਨ, ਜਿਹੜਾ ਹਿੰਦੁਸਤਾਨੀ ਹਿੰਦੁਸਤਾਨ 'ਚ ਜੰਮਿਆ, ਉਹ ਭਾਵੇਂ ਘੱਟ ਗਿਣਤੀ ਦਾ ਹੋਏ, ਭਾਵੇਂ ਉਹ ਕਿਸਾਨ ਹੋਏ, ਭਾਵੇਂ ਖੇਤ ਮਜ਼ਦੂਰ ਹੋਏ, ਭਾਵੇਂ ਸਟੂਡੈਂਟ ਹੋਏ, ਜਿਨ੍ਹਾਂ ਨਾਲ ਵੀ ਜ਼ਿਆਦਤੀਆਂ ਕੋਈ ਸੈਂਟਰ ਦੀਆਂ ਏਜੰਸੀਆਂ ਸੈਂਟਰ ਕਰ ਰਹੀ ਹੈ, ਉਹਨਾਂ ਨੂੰ ਪ੍ਰੋਟੈਕਟ ਕਰਨ ਦਾ ਕੰਮ ਮੈਂ ਕਰਾਂਗਾ as a leader of the opposition। And ਬਹੁਤ ਵੱਡੇ ਪੈਮਾਨੇ ਤੇ ਸਿੱਖ ਜਿਹੜੇ ਨੇ ਤੇ ਪੰਜਾਬੀ ਜਿਹੜੇ ਨੇ, ਉਹ ਇਸ ਨੂੰ welcome ਕਰ ਰਹੇ ਨੇ, ਕਿਉਂਕਿ ਇਹ ਸਟੇਟਮੈਂਟ ਨੂੰ ਡਿਸਟੋਰਟ ਕੀਤਾ ਗਿਆ। ਮੈਂ ਇੱਕ ਇੱਕ ਸ਼ਬਦ ਰਾਹੁਲ ਗਾਂਧੀ ਜੀ ਦਾ ਸੁਣਿਆ, ਕੋਈ ਵੀ ਇੱਕ ਇਹੋ ਜਿਹਾ ਸ਼ਬਦ ਨਹੀਂ ਹੈ ਜਿਹੜਾ ਦੇਸ਼ ਦੇ ਇੰਟਰਸਟ ਦੇ ਖਿਲਾਫ ਹੋਵੇ, ਕਿਸੇ ਧਰਮ ਦੇ ਖਿਲਾਫ ਹੋਵੇ। ਐਂਡ ਉਹ ਤੇ ਹਮੇਸ਼ਾ ਹੀ is a great ਸਮਝੋ, a person who is a great time supporter of the Sikhs.
Bajwa ਸਾਹਿਬ, ਤੁਸੀਂ ਖੁਦ ਸਿੱਖ ਹੋ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਗੱਲ bjp ਕਹਿ ਰਹੀ ਕਿ ਕੜਾ ਪਾਉਣ ਵਾਲੀ ਜਾਂ ਪੱਗ ਪਾਉਣ ਵਾਲੀ, ਜਿਹੜੀ ਉਹ ਗੱਲ ਕਹਿੰਦੇ ਨੇ ਕਿ ਰਾਹੁਲ ਗਾਂਧੀ ਨੇ ਕਹੀ ਹੈ ਕਿ ਸਿੱਖ ਨੂੰ ਪੱਗ ਬੰਨ੍ਹਣ ਦੀ ਜਾਂ ਕੜੇ ਪਾਉਣ ਦੀ ਦਿੱਕਤ ਹੈ, ਤੁਹਾਨੂੰ ਇਹ ਨਜ਼ਰ ਆਉਂਦੀ ਹੈ ਕਿਤੇ?
ਨਹੀਂ, ਵੇਖੋ, ਮੇਰੀ ਸੁਣੋ, ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਜਿਸ ਕਿਸਮ ਦੀ ਸੋਚ ਇਸ ਟਾਈਮ ਸੈਂਟਰ ਦੀ ਚੱਲ ਰਹੀ। ਮੈਂ ਤੁਹਾਨੂੰ ਐਗਜ਼ਾਮਪਲ ਹੀ ਦੇਣਾ, ਅੱਜ ਤੋਂ 15 ਦਿਨ ਪਹਿਲੇ ਚਾਰ ਕਿਸਾਨ ਲੀਡਰ ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਵਿੱਚ ਇੱਕ ਡੱਲੇਵਾਲ ਸਾਹਿਬ ਸੀ, ਦੂਸਰੇ ਸਾਹਿਬ ਬਲਦੇਵ ਸਿੰਘ ਖਹਿਰਾ, ਖਹਿਰਾ ਸਰਸਾ, ਸੌਰੀ, ਬਲਦੇਵ ਸਿੰਘ ਸਰਸਾ। ਉਹ ਦਿੱਲੀ ਹਵਾਈ ਅੱਡੇ ਤੋਂ ਜਾ ਰਹੇ ਸੀ ਤਾਮਿਲਨਾਡੂ ਕਿਸਾਨਾਂ ਦੀ ਮੂਵਮੈਂਟ ਦੇ ਇੱਕ ਮੀਟਿੰਗ ਵਾਸਤੇ। ਉਹਨਾਂ ਨੇ ਸਾਰਿਆਂ ਨੇ ਸ੍ਰੀ ਸਿੰਘ ਸ੍ਰੀ ਸਾਹਿਬ ਪਾਇਆ ਸੀ। ਉਸ ਗੱਲ ਕਾਰਨ ਉਹਨਾਂ ਨੂੰ ਆਫਲੋਡ ਕੀਤਾ ਗਿਆ ਜਹਾਜ਼ ਤੋਂ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸਿੰਬਲਸ ਵਾਲੀਆਂ ਔਰਤਾਂ, ਬੱਚੇ ਤੇ ਬਜ਼ੁਰਗ ਹਰ ਰੋਜ਼ ਟਰੈਵਲ ਕਰਦੇ ਨੇ। ਹਰ ਹਿੰਦੁਸਤਾਨ ਦੀ ਏਅਰਲਾਈਨ ਨੂੰ ਪਤਾ ਹੈ, ਰੇਲਵੇਜ਼ ਨੂੰ ਪਤਾ ਹੈ, ਬੱਸਾਂ ਨੂੰ ਪਤਾ ਹੈ, ਇਹ ਸਿੱਖ ਜਿਹੜਾ ਰਿਲੀਜਨ ਦੇ ਇਹ ਸਿੰਬਲਸ ਨੇ and they are mini kirpans, ਕੋਈ ਉਹ ਇਸ ਕੋਈ ਖਤਰੇ ਵਾਲੀ ਨਹੀਂ, ਉਹ ਸਿੰਬਲ ਹੈ, ਤੇ ਤੁਸੀਂ ਉਹਨਾਂ ਨੂੰ ਉਤਾਰ ਦਿੱਤਾ। ਔਰ ਰਾਹੁਲ ਜੀ ਹੋਰ ਜਿਹੜੀ ਗੱਲ ਕਹਿੰਦੇ, ਉਹਦੀ ਇੰਡੋਰਸਮੈਂਟ ਤੇ ਆਪਣੇ ਆਪ ਹੋ ਗਈ। ਜੇ ਹਾਲਾਤ ਇੱਥੇ ਇਸ ਕਿਸਮ ਦੇ ਨੇ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ ਹੈ। ਰੋਜ਼ ਅਸਾਮ ਦਾ ਚੀਫ ਮਿਨਿਸਟਰ ਕੀ ਕਰ ਰਿਹਾ ਜੀ, ਰੋਜ਼ ਜੰਮੂ ਕਸ਼ਮੀਰ 'ਚ ਕੀ ਹੋ ਰਿਹਾ, ਰੋਜ਼ ਮਨੀਪੁਰ 'ਚ ਕੀ ਹੋ ਰਿਹਾ, ਰੋਜ਼ ਪੰਜਾਬ 'ਚ ਕੀ ਹੋ ਰਿਹਾ ਜੀ। ਸਾਡੇ ਕਿਸਾਨਾਂ ਨੂੰ ਵੇਖੋ, ਹਰਿਆਣੇ 'ਚੋਂ ਮੂਵ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਦਿੱਲੀ ਪਹੁੰਚਣ ਵਾਸਤੇ ਜੀ। ਕੰਕਰੀਟ ਦੀਆਂ ਕੰਧਾਂ ਲਾ ਲਈਆਂ ਗਈਆਂ, ਸਾਡੇ ਨੌਜਵਾਨ ਬੱਚਿਆਂ ਤੇ ਫਾਇਰਿੰਗ ਕੀਤੀ ਗਈ, ਇੱਕ ਨੌਜਵਾਨ ਮਾਰ ਦਿੱਤਾ ਗਿਆ, 200 ਤੋਂ ਵੱਧ ਗੋਲੀਆਂ ਦੇ ਪੈਲੇਟਸ ਦੇ ਨਾਲ ਇੰਜਰਡ ਪਏ ਨੇ। ਤੁਹਾਨੂੰ ਪਤਾ ਹੋਏਗਾ ਕਿ ਮੈਂ as leader of the opposition High Court ਦੇ ਵਿੱਚ ਕੇਸ ਕਰਕੇ ਜੁਡੀਸ਼ੀਅਲ ਕਮਿਸ਼ਨ ਮੇਰੀ ਹੀ ਉਸ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਉੱਤੇ ਬੈਠੀ ਹੈ। ਸੋ ਇਹ ਸਾਰੀਆਂ ਚੀਜ਼ਾਂ ਰੋਜ਼ ਹੋ ਰਹੀਆਂ।
ਬਾਜਵਾ ਸਾਹਿਬ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਡਾਕਟਰ ਹੜਤਾਲ ਤੇ ਨੇ, ਮਿਨਿਸਟਰ ਸਾਹਿਬ ਹਰਿਆਣੇ 'ਚ ਪ੍ਰਚਾਰ ਕਰ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਉਹ ਇੱਕ ਵੱਖਰੇ ਰਾਹ ਤੇ ਜਾ ਰਿਹਾ?
ਦੇਖੋ, ਅਨਫੋਰਚੂਨੇਟ ਹੈ, ਇਹਨਾਂ ਲੋਕਾਂ ਦੇ ਹੱਥ 'ਚ ਪੰਜਾਬ ਦੇ ਦਿੱਤਾ ਹੈ। ਨਾ ਤੇ ਇਹਨਾਂ 'ਚ ਪੜ੍ਹਿਆ ਲਿਖਿਆ ਕੋਈ ਜੀ, ਨਾ ਇਹਨਾਂ 'ਚ ਵਿਜ਼ਨ ਹੈ ਕਿਸੇ ਕੋਲ। ਚੀਫ ਮਿਨਿਸਟਰ ਜਿਹੜਾ ਉਹ AM ਤੇ PM ਦੇ ਹਿਸਾਬ ਨਾਲ ਚੱਲਦਾ। ਦੁਪਹਿਰ ਤੋਂ ਪਹਿਲੇ ਭਗਵੰਤ ਕੁਝ ਹੁੰਦਾ, ਦੁਪਹਿਰ ਤੋਂ ਬਾਅਦ ਭਗਵੰਤ ਕੁਝ ਹੋਰ ਹੀ ਚੀਜ਼ ਬਣ ਜਾਂਦਾ। ਸੋ ਜਦੋਂ ਤੁਸੀਂ ਚੀਫ ਮਿਨਿਸਟਰ ਜਿਹੜਾ ਉਹ ਦੁਪਹਿਰ ਦੇ 2 ਵਜੇ ਤੋਂ ਬਾਅਦ ਹੋਸ਼ੋ ਹਵਾਸ ਖੋ ਬਹਿੰਦਾ, ਤੇ ਪੰਜਾਬ ਦਾ ਹਾਲ ਕੀ ਹੋਏਗਾ? ਤੁਸੀਂ ਵੇਖੋ, ਅਨਫੋਰਚੂਨੇਟ ਹੈ, ਸਾਰੇ ਡਾਕਟਰਸ ਸਟ੍ਰਾਈਕ ਤੇ ਨੇ। ਕਈ ਦਿਨ ਪਹਿਲੇ ਉਹਨਾਂ ਨੇ ਵਾਰਨ ਕੀਤਾ। ਮੈਂ ਸਟੇਟਮੈਂਟ ਦੇ ਕੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਕਟਰਸ ਦੀ ਐਸੋਸੀਏਸ਼ਨ ਨਾਲ ਬੈਠ ਕੇ ਉਹਨਾਂ ਦੀਆਂ ਡਿਮਾਂਡਸ ਨੂੰ ਮੀਟ ਕਰ ਲਓ ਜਾਂ ਗੱਲ ਸੁਣ ਲਓ।
ਇਹਨਾਂ ਦੇ ਹੈਲਥ ਮਿਨਿਸਟਰ ਨੇ ਰਿਫਿਊਜ਼ ਕਰ ਦਿੱਤਾ ਮਿਲਣ ਤੋਂ। ਉਹ ਹਰਿਆਣੇ 'ਚ ਪ੍ਰਚਾਰ ਕਰ ਰਿਹਾ। ਸਾਰੇ ਗਰੀਬ ਲੋਕ ਜਿਹੜੇ ਨੇ ਹਸਪੀਟਲਸ ਦੇ ਤੇ ਡਿਸਪੈਂਸਰੀਆਂ ਦੇ ਬਾਹਰ ਖਲੋਤੇ ਨੇ, ਕਿਸੇ ਦਾ ਇਲਾਜ ਨਹੀਂ ਹੋ ਰਿਹਾ। ਸੋ ਇਹ ਹਾਲ ਪੰਜਾਬ ਦਾ ਹੈ।
10,000 ਕਰੋੜ ਦਾ ਕਰਜ਼ਾ ਲੈਣ ਦੀ ਗੱਲ ਕੀਤੀ ਗਈ ਹੈ, ਰੇਟ ਆਫ ਇੰਟਰਸਟ we hire ਹੈ। ਤੁਹਾਨੂੰ ਲੱਗਦਾ ਜਿਸ ਸੂਬੇ 'ਚ ਇਹ ਗੱਲ ਕਹਿ ਕੇ ਸਰਕਾਰ 'ਚ ਆਏ ਹੋਈਏ ਕਿ ਪੁਰਾਣੀਆਂ ਸਰਕਾਰਾਂ ਨੇ ਬਹੁਤ ਕਰਜ਼ਾ ਲਿਆ ਸੀ ਤੇ ਸੂਬੇ ਦਾ ਭੱਠਾ ਬਹਿ ਗਿਆ, ਹੁਣ ਉੱਥੇ ਹਾਲਾਤ ਉਹੋ ਜਿਹੇ ਫਿਰ ਨਜ਼ਰ ਆਉਂਦੇ ਨੇ?
ਤੁਹਾਨੂੰ ਯਾਦ ਹੋਏਗਾ, ਅੱਜ ਤੋਂ 2.5 ਸਾਲ ਪਹਿਲੇ ਜਦੋਂ ਕੇਜਰੀਵਾਲ ਸਾਹਿਬ ਨੂੰ ਇਹ ਪੁੱਛਿਆ ਗਿਆ ਸੀ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਹੈ, ਤੁਹਾਡੀ ਕੀ ਪਾਲਿਸੀ ਹੋਏਗੀ, ਤੁਸੀਂ ਕਰਜ਼ਾ ਚੁੱਕੋਗੇ? ਉਹਨਾਂ ਨੇ ਇੱਕ ਸੋਲਮ ਪ੍ਰੋਮਿਸ ਕੀਤਾ ਸੀ ਪੰਜਾਬ ਨੂੰ ਕਿ ਮੈਂ 1 ਰੁਪਏ ਦਾ ਕਰਜ਼ਾ ਨਹੀਂ ਚੁੱਕਾਂਗਾ 5 ਸਾਲ 'ਚ। ਜਿੰਨਾ ਪੰਜਾਬ ਤੇ ਕਰਜ਼ਾ ਉਦੋਂ 2,40,000 ਕਰੋੜ ਦਾ ਕਰਜ਼ਾ ਸੀ, ਕਿ 5 ਸਾਲ 'ਚ ਅਸੀਂ ਪੰਜਾਬ ਨੂੰ that free ਕਰ ਦਾਂਗੇ। ਉਹਨੂੰ ਪੁੱਛਿਆ ਕਿ ਉਹ ਕਿਸ ਤਰ੍ਹਾਂ ਕਰੋਗੇ? ਕਹਿਣ ਲੱਗੇ ਜੀ ਕਿ 20,000 ਕਰੋੜ ਤੇ ਮੈਂ ਇਕੱਲਾ ਮਾਈਨਿੰਗ ਚੋਂ ਲੈ ਕੇ ਆਵਾਂਗਾ, 20,000 ਕਰੋੜ ਮੈਂ ਸ਼ਰਾਬ ਚੋਂ ਲੈ ਕੇ ਆਵਾਂਗਾ, 34,000 ਕਰੋੜ ਜਿਹੜਾ ਪੰਜਾਬ ਦਾ ਬਜਟ ਹੈ, ਉਹਦੇ ਵਿੱਚੋਂ ਰਿਸ਼ਵਤ ਦੇ ਜਿਹੜੇ ਕਮਿਸ਼ਨ ਚੱਲਦੀ ਉਹ ਮੈਂ ਬੰਦ ਕਰਾਂਗਾ, 34,000 ਕਰੋੜ ਰੁਪੀਸ ਉਹ ਹੋਣਗੇ। ਰੇਤ ਦੇ ਪੈਸੇ ਮਿਲਾ ਲਓ ਤੇ ਤੁਸੀਂ ਕਮਿਸ਼ਨ ਦੇ ਜਿਹੜੇ ਇਹ ਕਹਿ ਰਹੇ ਸੀ ਘਟਾ ਕੇ ਮੇਰੇ ਕੋਲ 74,000 ਕਰੋੜ ਰੁਪਇਆ ਹੋਏਗਾ। I will take not a single. And ਤੁਸੀਂ ਵੇਖ ਲਿਓ, ਪਿਛਲੇ 3 ਸਾਲ 'ਚ ਕਰਜ਼ਾ ਜਿਹੜਾ 1.25 ਲੱਖ ਕਰੋੜ ਰੁਪਇਆ ਚੜਾ, 10 10,000 ਕਰੋੜ ਹੁਣ ਮੰਗਿਆ। ਐਂਡ ਮੇਰਾ ਜੋ information as a leader of the opposition, ਅਗਲੇ ਮਹੀਨੇ ਤੋਂ ਸੈਲਰੀਜ਼ ਐਂਡ ਪੈਨਸ਼ਨਸ ਨਹੀਂ ਪੰਜਾਬ ਦਿੱਤੀਆਂ ਜਾਣਗੀਆਂ।
ਮੇਰਾ ਆਖਰੀ ਸਵਾਲ ਹੈ, ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਉਸ ਜ਼ਮਾਨਤ ਨੂੰ?
ਦੇਖੋ, ਉਹ ਹਰ ਹਿੰਦੁਸਤਾਨੀ ਦਾ ਹੱਕ ਹੈ ਜ਼ਮਾਨਤ ਦਾ, ਉਹ ਕੋਰਟਸ ਦਾ ਫੈਸਲਾ ਹੈ। ਬਟ ਮੈਂ ਆਨਰੇਬਲ ਸੁਪਰੀਮ ਕੋਰਟ ਦੇ ਉਸ ਫੈਸਲੇ ਦੀ, ਉਸ ਟਿੱਪਣੀ ਦੀ ਸ਼ਲਾਘਾ ਕਰਾਂਗਾ ਜਿਹਦੇ ਵਿੱਚ ਉਹਨਾਂ ਨੇ ਬੜੀ ਸੀਰੀਅਸ ਉਹਨਾਂ ਨੇ ਸੈਂਟਰਲ ਗਵਰਨਮੈਂਟ ਤੇ ਆਪਣੀ ਟਿੱਪਣੀਆਂ ਕੀਤੀਆਂ ਨੇ। ਮੇਰੀ ਗੁਜ਼ਾਰਿਸ਼ ਆਨਰੇਬਲ ਸੁਪਰੀਮ ਕੋਰਟ ਨੂੰ ਹੈ ਕਿ ਆਪਣੀ ਸਬਆਰਡੀਨੇਟ ਕੋਰਟਸ ਨੂੰ ਵੀ ਡਾਇਰੈਕਟ ਕਰੋ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਇਹ ਬੇਲ ਸੈਸ਼ਨ 'ਚ ਮਿਲ ਜਾਣੀ ਚਾਹੀਦੀ ਸੀ ਜਾਂ ਹਾਈ ਕੋਰਟ 'ਚ ਮਿਲ ਜਾਣੀ ਚਾਹੀਦੀ, ਉਹਨਾਂ ਨੂੰ ਸੁਪਰੀਮ ਕੋਰਟ ਤੱਕ ਆਉਣਾ ਪਿਆ। ਸੁਪਰੀਮ ਕੋਰਟ ਤੱਕ ਆਉਣਾ ਸੌਖਾ ਨਹੀਂ, ਬੜੀ ਟੀਡੀਅਸ ਜੌਬ ਹੈ, ਬੜਾ ਮਹਿੰਗਾ ਪ੍ਰੋਸੀਜਰ ਹੈ। ਕਿਰਪਾ ਕਰਕੇ ਪ੍ਰੋਐਕਟਿਵ ਹੋਣ ਦੀ ਲੋੜ ਹੈ। ਜੇ ਕੋਰਟਸ ਪ੍ਰੋਐਕਟਿਵ ਹੋਣਗੀਆਂ ਤੇ ਸੈਂਟਰ ਜਿਹੜੀ ਆਪਣੀ ਏਜੰਸੀਜ਼ ਨੂੰ ਮਿਸਯੂਜ਼ ਕਰਨਾ ਚਾਹੁੰਦੀਆਂ, ਉਹਨਾਂ ਦਾ ਡੰਗ ਖਤਮ ਹੋ ਜਾਏਗਾ। ਉਹਨਾਂ ਦਾ ਜਿਹੜਾ ਡੰਗ ਹੈ ਉਹ ਖਤਮ ਹੋ ਜਾਏਗਾ। ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੂੰ ਅਸੀਂ ਅੱਜ ਫੜਾਂਗੇ, ਚੌਥੇ ਦਿਨ ਜ਼ਮਾਨਤ ਹੋ ਜਾਏਗੀ। ਤੇ ਜਿਹੜੇ ਪੋਲੀਟੀਕਲ ਓਪੋਨੈਂਟਸ ਨੂੰ ਡਰਾਣਾ ਧਮਕਾਣਾ ਚਾਹੁੰਦੇ ਨੇ, ਉਹ ਇਹਨਾਂ ਦਾ ਸਾਰਾ ਜਿਹੜਾ ਸਿਸਟਮ ਹੈ, ਜੋ ਇਹਨਾਂ ਦਾ ਮੋਡਸ ਆਪਰੈਂਡਾਈ ਹੈ, ਉਹ ਫੇਲ ਹੋ ਜਾਏਗਾ ਜੀ।
ਕੀ ਇਸ਼ਾਰਾ ਪੰਜਾਬ ਸਰਕਾਰ ਵੱਲ ਵੀ ਹੈ?
ਨਹੀਂ, ਪੰਜਾਬ ਸਰਕਾਰ ਤੇ ਤੁਹਾਨੂੰ ਪਤਾ ਹੀ ਹੈ ਜੀ, ਇਸ ਟਾਈਮ ਪੰਜਾਬ ਸਰਕਾਰ ਨੇ ਸਾਰੀਆਂ ਗੱਲਾਂ ਹੀ ਇਹਨਾਂ ਤੋਂ ਸਿੱਖੀਆਂ, ਦਿੱਲੀ ਵਾਲਿਆਂ ਤੋਂ ਜੀ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਇਹ ਤੇ ਰੈਪਲਿਕਾ ਹੈ ਆਫ the central government ਜੀ। ਜੋ ਸੈਂਟਰ ਕਰ ਰਹੀ ਉਹ ਕਰ ਰਿਹਾ ਜੀ, ਕੋਈ ਦੋ ਰਾਏ ਨਹੀਂ ਜੀ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC News, Delhi.